ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੁ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਰਪਾ ਕੀਤੀ ਕਿ ਭਾਈ ਜਿਹੜੇ ਜੀ ਨਾਮ ਜਪਦੇ ਨੇ, ਉਹ ਸਾਧੂ ਪੁਰਸ਼ ਤੇ ਪਰਮਾਤਮਾ ਪਰਮੇਸ਼ਰ ਉਹ ਤੇ ਨਾਲ ਨਾਲ ਜਿਨ੍ਹਾਂ ਨੇ ਦੁਨੀਆ ਵਿੱਚ ਆ ਕੇ ਨਾਮ ਜਪਿਆ, ਉਹ ਭਾਈ ਹਮੇਸ਼ਾ ਹਮੇਸ਼ਾ ਆਤਮਾ ਕਰਕੇ ਇਸ ਸੰਸਾਰ ਵਿੱਚ ਆਨੰਦ ਮਾਣਦੇ ਨੇ, ਸਦਾ ਕਾਇਮ ਰਹਿੰਦੇ ਨੇ, ਕਿਉਂਕਿ ਨਾਮ ਜਪਿਆ ਹੀ ਗੁਰੂ ਪਿਆਰਿਓ ਸੱਚ ਦੀ ਕਮਾਈ ਹੋਣੀ ਹੈ। ਪਰਮਾਤਮਾ ਪਰਮੇਸ਼ਰ ਸੱਚ ਹੈ, ਸੱਚ ਨਾਲ ਜੁੜਨ ਦੇ ਲਈ ਸੱਚ ਬਣਨਾ ਪੈਂਦਾ ਹੈ। ਨਾਮ ਜਪ ਕੇ ਅੰਤਸਕਰਨ ਸੁੱਧ ਹੁੰਦਾ ਹੈ, ਵਿਕਾਰਾਂ ਤੋਂ ਮੁਕਤੀ ਤੇ ਨਾਮ ਦੀ ਦਾਤ ਗੁਰੂ ਸਾਹਿਬ ਕੋਲੋਂ ਪ੍ਰਾਪਤ ਹੁੰਦੀ ਹੈ, ਜੀਵਨ ਸਫਲਾ ਬਣਦਾ ਹੈ ਜੀ।